ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਘਰੇਲੂ ਇਲਾਜ ਫਿਰ ਬਹੁਤ-ਬਹੁਤ ਸਵਾਗਤ ਹੈ ਔਰ ਅੱਜ ਫਿਰ ਇੱਕ ਸ਼ਾਨਦਾਰ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਏ ਹਾਂ। ਅੱਜ ਦਾ ਨੁਸਖਾ ਉਹਨਾਂ ਤਮਾਮ ਬਜ਼ੁਰਗਾਂ ਵਾਸਤੇ ਵਰਦਾਨ ਸਾਬਿਤ ਹੋਏਗਾ ਜਿਨ੍ਹਾਂ ਨੂੰ ਗੋਡਿਆਂ 'ਚ ਦਰਦ ਹੈ, ਮੋਢੇ 'ਚ ਦਰਦ ਹੈ, ਕਮਰ 'ਚ ਦਰਦ ਹੈ, ਸ਼ਿਆਟਿਕਾ ਦੀ ਪ੍ਰੋਬਲਮ ਹੈ, ਮਾਂਸਪੇਸ਼ੀਆਂ ਦੇ ਵਿੱਚ ਖਿਚਾਵ ਹੈ, ਇਸ ਤਰ੍ਹਾਂ ਲੱਗਦਾ ਹੈ ਮਾਂਸਪੇਸ਼ੀਆਂ ਕਮਜ਼ੋਰ ਹੋ ਗਈਆਂ, ਠੀਕ ਹੈ, ਔਰ ਦਰਦਾਂ ਹੈ ਕਿ ਪਿੱਛੇ ਨਹੀਂ ਛੱਡ ਰਹੀਆਂ। ਈਵਨ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੀ ਹਾਈ ਰਹਿੰਦਾ ਹੈ, ਉਹਨਾਂ ਵਾਸਤੇ ਵੀ ਕਮਾਲ ਦਾ ਨੁਸਖਾ ਮੈਂ ਤੁਹਾਨੂੰ ਦੱਸਾਂਗਾ। ਲੇਕਿਨ ਇੱਕ ਤਾਂ ਨੁਸਖਾ ਬਹੁਤ ਆਸਾਨ ਹੈ। ਜਦੋਂ ਮੈਂ ਨੁਸਖਾ ਦੱਸਾਂਗਾ ਤੇ ਚੈਨਲ ਛੱਡ ਕੇ ਭੱਜਣਾ ਨਹੀਂ, ਕਿਉਂਕਿ ਜਿਸ ਚੀਜ਼ ਬਾਰੇ ਮੈਂ ਤੁਹਾਨੂੰ ਦੱਸਾਂਗਾ ਨਾ, ਤੁਸੀਂ ਕਹੋਗੇ ਇਹ ਤਾਂ ਮੈਂ ਹਜ਼ਾਰਾਂ ਵਾਰ, ਲੱਖਾਂ ਵਾਰ ਦੇਖੀ ਇਹ ਚੀਜ਼, ਦੇਖੀ ਹੈ, ਸੁਣੀ ਵੀ ਹੋਏਗੀ, ਲੇਕਿਨ ਜਿਹੜਾ ਤਰੀਕਾ ਮੈਂ ਅੱਜ ਦੱਸਾਂਗਾ ਨਾ, ਮੇਰੀ ਗਾਰੰਟੀ ਹੈ YouTube channel ਦੇ ਉੱਤੇ ਤੁਸੀਂ ਅੱਜ ਤੱਕ ਨਹੀਂ ਇਹਨੂੰ ਸੁਣਿਆ ਹੋਏਗਾ। ਸ਼ਾਰਟ ਸ਼ਾਰਟ, ਠੀਕ ਹੈ, ਬਹੁਤ ਸ਼ਾਨਦਾਰ ਨੁਸਖਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਔਰ ਜਿੰਨੇ ਵੀ ਬਜ਼ੁਰਗ, ਸਭ ਤੋਂ ਜ਼ਿਆਦਾ ਬਜ਼ੁਰਗ ਮੈਨੂੰ ਇਸ ਮਾਮਲੇ 'ਚ ਮੈਸੇਜ ਕਰਦੇ ਆ ਕਿ ਬਈ ਇੰਨੀਆਂ ਦਰਦਾਂ ਹੋ ਰਹੀਆਂ, ਕੋਈ ਸਿੰਪਲ ਜਿਹਾ ਨੁਸਖਾ ਦੱਸੋ ਜਿਹਨੂੰ ਅਸੀਂ ਰੂਟੀਨ 'ਚ ਆਪਣੇ ਇਸਤੇਮਾਲ ਕਰ ਸਕੀਏ, ਜਿਹਨੂੰ ਬਣਾਉਣਾ ਆਸਾਨ ਹੋਵੇ, ਜਿਹਨੂੰ ਲੈਣਾ ਆਸਾਨ ਹੋਵੇ ਔਰ ਉਹਦੇ 'ਚ ਅਲੱਗ-ਅਲੱਗ, ਹਾਂ, ਇਹਦੇ 'ਚ ਆਪਸ਼ਨ ਵੀ ਮੈਂ ਬਹੁਤ ਅੱਛੇ ਦੱਸਾਂਗਾ ਤੁਹਾਨੂੰ, ਦੋ ਤਿੰਨ ਐਸੇ ਆਪਸ਼ਨ ਦੱਸਾਂਗਾ, ਮਜ਼ਾ ਆ ਜਾਏਗਾ। ਔਰ ਵੀਡੀਓ 'ਚ ਬਣੇ ਰਹਿਣਾ, ਭੱਜਣਾ ਨਾ ਬਿਲਕੁਲ ਵੀ ਚੀਜ਼ ਨੂੰ ਦੇਖ ਕੇ, ਕਿਉਂਕਿ ਬਹੁਤ ਆਸਾਨ ਨੁਸਖਾ ਹੈ, ਠੀਕ ਹੈ। ਤੇ ਕਿਆ ਕਰਨਾ ਹੈ, ਕਿਸ ਤਰ੍ਹਾਂ ਇਹਨੂੰ ਪੀਣਾ ਹੈ, ਕਿਸ ਤਰ੍ਹਾਂ ਲੈਣਾ ਹੈ, ਆਓ ਦੇਖਦੇ ਹਾਂ। ਕੈਮਰਾ ਥੋੜਾ ਨਜ਼ਦੀਕ ਕਰੋ ਔਰ ਸਾਡੇ ਵਿਊਅਰਸ ਨੂੰ ਇੱਕ ਵਾਰ ਦਿਖਾਓ ਕਿ ਕਿਆ ਚੀਜ਼ ਹੈ ਜਿਹਦੇ ਨਾਲ ਅਸੀਂ ਇਹ ਤਮਾਮ ਤਕਲੀਫਾਂ ਤੋਂ ਨਿਜਾਤ ਪਾ ਸਕਦੇ ਹਾਂ, ਠੀਕ ਹੈ। ਤੇ ਲਓ ਜੀ, ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਕਿਆ ਚੀਜ਼ ਹੈ। ਇਹ ਚੀਜ਼ ਹੈ ਜੀ ਮੇਥੀ ਦਾਣਾ, ਠੀਕ ਹੈ। ਮੇਥੀ ਦਾਣਾ, ਹੁਣ ਇਹਦੇ ਚ ਵੀ ਦੋ ਤਰ੍ਹਾਂ ਦੇ ਮੇਥੀ ਦਾਣੇ ਆਉਂਦੇ ਆ। ਇੱਕ ਤਾਂ ਮੇਥੀ ਦਾਣਾ ਹੁੰਦਾ ਹੈ ਬਾਰੀਕ ਔਰ ਇੱਕ ਹੁੰਦਾ ਮੋਟਾ ਮੇਥਰੇ। ਆਪਾਂ ਲੈਣਾ ਮੇਥੀ ਦਾਣਾ ਬਰੀਕ, ਠੀਕ ਹੈ। ਬਰੀਕ ਮੇਥੀ ਦਾਣਾ ਲੈ ਕੇ ਆਣਾ ਔਰ ਇਹਦੇ 'ਚ ਤੁਸੀਂ ਕੀ ਕਰਨਾ ਹੈ, ਜਿੰਨੀ ਤੁਹਾਡੀ ਉਮਰ ਹੈ, ਮੰਨ ਲਓ ਤੁਹਾਡੀ ਉਮਰ 45 ਸਾਲ ਹੈ ਤੇ ਤੁਸੀਂ 45 ਦਾਣੇ ਮੇਥੀ ਦਾਣੇ ਦੇ ਲੈਣੇ ਆ, ਗਿਣ ਕੇ ਲੈ ਲੈਣੇ 45 ਦਾਣੇ, ਠੀਕ ਹੈ। ਜੇ 60 ਸਾਲ ਦੀ ਉਮਰ ਹੈ ਤੇ 60 ਦਾਣੇ ਲੈ ਲੈਣੇ, ਜਿੰਨੀ ਉਮਰ ਹੈ ਓਨੇ ਮੇਥੀ ਦਾਣੇ। ਜੇ ਤੁਹਾਡੇ ਕੋਲ ਟਾਈਮ ਦੀ ਤਕਲੀਫ ਹੈ, ਸਮੇਂ ਦੀ ਤਕਲੀਫ ਹੈ, ਤੇ ਆਪਣਾ ਚੁੱਪਚਾਪ ਇੱਕ ਚਮਚਾ ਇਹ ਚੋਂ ਲਿੱਤਾ ਔਰ ਇੱਕ ਕੱਪ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਸਿਮ ਗੈਸ ਦੇ ਉੱਤੇ ਉਬਾਲਣਾ ਹੈ। ਸਿਮ ਗੈਸ ਮਤਲਬ ਲੋ ਫਲੇਮ ਦੇ ਉੱਤੇ, ਘੱਟ ਗੈਸ ਦੇ ਉੱਤੇ, ਠੀਕ ਹੈ। ਤੇ ਉਹਦੇ ਉੱਤੇ ਤੁਸੀਂ ਘੱਟੋ ਘੱਟ ਇਹਨੂੰ 10 ਮਿੰਟ ਵਾਸਤੇ ਗਰਮ ਕਰਨਾ ਹੈ। ਹੁਣ ਤੁਸੀਂ ਕਹੋਗੇ 10 ਮਿੰਟ ਬਹੁਤ ਜ਼ਿਆਦਾ, ਮੈਂ ਹੁਣੇ ਤੁਹਾਨੂੰ ਤਰੀਕਾ ਵੀ ਦੱਸਦਾ ਜਿਹਦੇ 'ਚ ਤੁਸੀਂ ਟਾਈਮ ਰਿਡਿਊਸ ਕਰ ਸਕਦੇ ਹੋ, ਠੀਕ ਹੈ, ਉਹ ਵੀ ਤਰੀਕਾ ਦੱਸਦਾ ਹੁਣੇ। ਇਹ ਤੁਸੀਂ 10 ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੈ ਔਰ ਉਬਾਲ ਕੇ, ਲੇਕਿਨ ਗੈਸ ਸਲੋ ਰੱਖਣਾ, ਲੋ ਫਲੇਮ ਦੇ ਉੱਤੇ ਰੱਖਣਾ, ਸਿਮ ਗੈਸ, ਠੀਕ ਹੈ। ਇਹਨੂੰ ਉਬਾਲ ਕੇ ਉਸ ਤੋਂ ਬਾਅਦ ਤੁਸੀਂ ਇੱਕਦਮ ਛਾਣਨਾ ਨਹੀਂ ਹੈ, ਇਹਨੂੰ ਪਿਆ ਰਹਿਣ ਦਿਓ ਉਸ ਦੇ ਉੱਤੇ, ਠੀਕ ਹੈ। ਤੇ ਮਤਲਬ ਇਹਨੂੰ ਉਤਾਰ ਕੇ ਰੱਖ ਲਿਆ, ਜਦੋਂ ਇਹ ਗੁਨਗੁਨਾ ਹੋ ਜਾਏ, ਗੁਨਗੁਨਾ ਜਦੋਂ ਹੋ ਜਾਏ, ਉਸ ਤੋਂ ਬਾਅਦ ਇਹਨੂੰ ਆਪਾਂ ਛਾਣ ਲੈਣਾ ਔਰ ਛਾਣ ਕੇ ਸਵੇਰੇ ਸਵੇਰੇ ਖਾਲੀ ਪੇਟ, ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਪੀਣਾ ਹੈ, ਰਾਈਟ। ਤੇ ਇਹ ਤੁਸੀਂ ਰੋਜ਼ਾਨਾ ਆਪਣੀ ਰੂਟੀਨ 'ਚ ਕਰਨਾ ਹੈ।
ਹੁਣ ਦੂਜੀ ਗੱਲ, ਜੇ ਤੁਸੀਂ ਕਹੋ ਕਿ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਜੀ, ਅਸੀਂ 10 ਮਿੰਟ ਤਾਂ ਕਰ ਹੀ ਨਹੀਂ ਸਕਦੇ, ਸਵੇਰੇ ਇੰਨਾ ਟਾਈਮ ਨਹੀਂ ਹੁੰਦਾ, ਉਹਦਾ ਵੀ ਇੱਕ ਬੜਾ ਬਿਹਤਰੀਨ ਤਰੀਕਾ ਦੱਸਦਾ। ਤੁਸੀਂ ਜੇ ਟਾਈਮ ਨਾ ਹੋਵੇ ਤੇ ਰਾਤੀ ਤੁਸੀਂ 45 ਦਾਣੇ, ਜੇ ਤੁਹਾਡੀ ਉਮਰ 45 ਸਾਲ ਹੈ ਤੇ 45 ਦਾਣੇ, ਜੇ 60 ਸਾਲ ਹੈ ਤੇ 60 ਦਾਣੇ, ਇਹ 60 ਦਾਣੇ ਜਿਹੜੇ ਇਹਦੇ 'ਚ ਤੁਸੀਂ ਰਾਤ ਨੂੰ ਭਿਉਂ ਦਿਓ। ਨਹੀਂ ਹੈ ਟਾਈਮ ਤੇ ਇੱਕ ਚਮਚਾ ਭਿਉਂ ਦਿਓ, ਠੀਕ ਹੈ। ਇੱਕ ਚਮਚਾ ਭਿਉਂ ਕੇ ਤੇ ਸਵੇਰੇ ਉੱਠ ਕੇ ਇਹਨੂੰ ਜਦੋਂ ਉਬਾਲੋਗੇ, ਸੇਮ ਤਰੀਕੇ ਨਾਲ ਹੀ ਲੋ ਫਲੇਮ ਦੇ ਉੱਤੇ, ਸਿਮ ਗੈਸ ਤੇ ਆਪਾਂ ਇਹਨੂੰ ਗਰਮ ਕਰਨਾ ਹੈ। ਤੇ 10 ਮਿੰਟ ਦੀ ਥਾਂ ਤੇ ਫਿਰ ਤੁਹਾਡੇ ਲੱਗਣਗੇ 5 ਮਿੰਟ। 5 ਮਿੰਟ ਇਹਨੂੰ ਚੰਗੀ ਤਰ੍ਹਾਂ ਗਰਮ ਕਰੋ ਔਰ 5 ਮਿੰਟਾਂ ਬਾਅਦ ਇਹਦੇ 'ਚ ਟਾਈਮ ਅੱਧਾ ਰਹਿ ਜਾਏਗਾ ਔਰ ਇਹਦੇ ਫਾਇਦੇ ਵੀ ਹੱਦ ਤੋਂ ਜ਼ਿਆਦਾ ਮਿਲਣਗੇ। 5 ਮਿੰਟਾਂ ਬਾਅਦ ਤੁਸੀਂ ਮਤਲਬ ਦੇਖੋਗੇ ਕਿ ਇਹ ਉਸੇ ਤਰੀਕੇ ਦਾ, ਉਸੇ ਤਾਸੀਰ ਦਾ ਬਣ ਜਾਏਗਾ ਜਿਸ ਤਰ੍ਹਾਂ ਦਾ 10 ਮਿੰਟ 'ਚ ਬਣਨਾ ਹੈ, ਠੀਕ ਹੈ। ਇਹ ਤੁਹਾਡੇ ਟਾਈਮ ਸੇਵ ਹੋ ਗਿਆ। ਹੁਣ ਜੇ ਜਦੋਂ ਤੁਸੀਂ ਇਹਨੂੰ ਮਤਲਬ ਪੀਓਗੇ, ਤੁਹਾਨੂੰ ਕੌੜਾ ਲੱਗੇਗਾ ਬਹੁਤ। ਹੁਣ ਇਹਦੇ 'ਚ ਆਪਸ਼ਨ ਕੀ ਹੈ? ਆਪਸ਼ਨ ਇਹ ਹੈ ਕਿ ਤੁਸੀਂ ਇਹਦੇ 'ਚ ਦੇਸੀ ਖੰਡ ਮਿਲਾ ਸਕਦੇ ਹੋ, ਠੀਕ ਹੈ, ਜਾਂ ਗੁੜ ਮਿਲਾ ਸਕਦੇ ਹੋ, ਦੋਨੋਂ ਚੀਜ਼ਾਂ 'ਚੋਂ ਕੋਈ ਵੀ ਮਿਲਾ ਲਓ। ਅੱਛਾ, ਇੱਕ ਹੋਰ ਮਜ਼ੇਦਾਰ ਗੱਲ ਦੱਸਦਾ, ਜਿਨ੍ਹਾਂ ਦੇ ਛਾਤੀ 'ਚ ਬਲਗਮ ਰੇਸ਼ਾ ਹੁੰਦਾ ਹੈ ਔਰ ਕਫ ਬਣਿਆ ਹੁੰਦਾ ਹੈ, ਉਹਦੀ ਵਜ੍ਹਾ ਨਾਲ ਜੇ ਛਾਤੀ 'ਚ ਦਰਦ ਹੋਵੇ ਤੇ ਐਸੇ ਕਾੜ੍ਹੇ ਦੇ ਅੰਦਰ ਤੁਸੀਂ ਇੱਕ ਚਮਚਾ ਜਾਂ ਦੋ ਚਮਚੇ, ਜੇ ਡਾਇਬੀਟੀਜ਼ ਨਹੀਂ ਹੈ ਤੇ ਤੁਸੀਂ ਉਹ ਸ਼ਹਿਦ ਦੇ ਵੀ ਮਿਲਾ ਕੇ ਔਰ ਇਹਨੂੰ ਪੀ ਸਕਦੇ ਹੋ। ਇਹ ਸਿਰਫ ਉਹਨਾਂ ਵਾਸਤੇ ਜਿਨ੍ਹਾਂ ਨੂੰ ਛਾਤੀ 'ਚ ਦਰਦ ਰਹਿੰਦਾ ਹੈ ਜਾਂ ਰੇਸ਼ਾ ਵਗੈਰਾ ਹੈ, ਠੀਕ ਹੈ। ਅਦਰਵਾਈਜ਼ ਜਿਨ੍ਹਾਂ ਨੂੰ ਗੋਡਿਆਂ 'ਚ ਦਰਦ ਹੈ, ਜੋੜਾਂ 'ਚ ਦਰਦ ਹੈ, ਕਿਤੇ ਵੀ ਸ਼ਿਆਟਿਕਾ ਹੈ, ਕਮਰ ਦਰਦ ਹੈ, ਕਿਤੇ ਵੀ ਦਰਦ ਹੈ, ਠੀਕ ਹੈ, ਇਹ ਉਹਦੇ 'ਚ ਉਹ ਦੇਸੀ ਖੰਡ ਜਾਂ ਫਿਰ ਗੁੜ ਮਿਲਾ ਸਕਦੇ ਆ। ਇੱਕ ਹੋਰ ਮਜ਼ੇਦਾਰ ਗੱਲ ਦੱਸਦਾ, ਜੇ ਤੁਸੀਂ ਚਾਹੋ ਤੇ ਚਾਹ ਵੱਕਣ ਵੀ ਇਹਨੂੰ ਪੀ ਸਕਦੇ ਹੋ, ਠੀਕ ਹੈ। ਮਤਲਬ ਕਿ ਇਹਦੇ 'ਚ ਦੁੱਧ ਵੀ ਪਾ ਸਕਦੇ ਹੋ ਤੁਸੀਂ, ਦੁੱਧ, ਖੰਡ ਔਰ ਇਹ ਕਾੜ੍ਹਾ, ਇਹਦੀ ਚਾਹ ਵੀ ਬਣਾ ਕੇ ਤੁਸੀਂ ਪੀ ਸਕਦੇ ਹੋ, ਕੋਈ ਨੁਕਸਾਨ ਨਹੀਂ, ਠੀਕ ਹੈ। ਬੜੇ ਬੜੇ ਕਮਾਲ ਦਾ ਨੁਸਖਾ ਹੈ ਔਰ ਇਹਨੂੰ ਤੁਸੀਂ ਆਪਣੀ ਰੂਟੀਨ 'ਚ ਸ਼ਾਮਿਲ ਕਰੋ ਔਰ ਡੈਫੀਨਿਟਲੀ ਗੱਲ ਬਣੇਗੀ। ਔਰ ਬਾਕੀ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅੱਛੀ ਤਰ੍ਹਾਂ ਤੁਸੀਂ ਇਸ ਵੀਡੀਓ ਨੂੰ ਦੇਖ ਲਿਆ ਹੋਵੇਗਾ ਔਰ ਬਜ਼ੁਰਗਾਂ ਨਾਲ, ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ, ਆਪਣਾ ਪਿਆਰ ਦੇਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.